Follow me.
रुको जरा, सबर करो।
ਦੋ ਸ਼ੈਤਾਨ ਆ ਗਏ ਨੇ, ਤੀਜਾ ਸ਼ੈਤਾਨ ਰਲ ਗਿਆ ਏ, ਹੁਣ ਸ਼ੈਤਾਨੀਆਂ ਹੋਣਗੀਆਂ।
शाबाश बेटा।
ਖੂਬਸੂਰਤੀ ਤਾਂ ਕਹਿੰਦੇ ਰੰਗ 'ਚ ਹੀ ਹੁੰਦੀ ਹੈ ਜਿਹੜੀ।
ਤਾਂ ਹੀ ਕਾਲੀ ਆ।
ਅਰੇ ਦੇਵਾ, ਇਹ ਗੜਬੜ ਹੈ ਬਾਬਾ।
ਬਸ ਦੇਖਦੇ ਦੇਖਦੇ ਆਹੀ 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 ਲੱਛਣਾਂ ਕਰਕੇ ਸਾਨੂੰ ਕੋਈ ਸੀਰੀਅਸ ਨਹੀਂ ਲੈਂਦਾ।
ਖਾਓ ਮਾਂ ਕਸਮ।
ਆਜੋ ਤੁਹਾਨੂੰ ਆਪਾਂ ਦਰਸ਼ਨ ਕਰਨੇ ਆਪਣੀ ਕੰਟੀਨ ਦੇ।
ਕੰਟੀਨ ਦੇ, ਫੋਲੋ ਮੀ।
ਚਾਹ ਹੀ ਪਿਆ ਦੇ।
ਆਇਆ ਨਹੀਂ ਹਜੇ ਤਾਂ ਮੈਂ ਕੋਟੀ ਪਾਉਣ ਦੀ ਸੋਚ ਰਿਹਾ ਸੀ।
ਤੈਨੂੰ ਚਾਹ ਕਾਹਦਾ ਚੜਿਆ ਅੱਜ? ਚਾਹ ਦੱਸ ਪਹਿਲਾਂ, ਚਾਹ।
ਅੱਜ ਠੰਡ ਬਹੁਤ।
ਚਾਹ ਦੱਸ ਕਾਹਦਾ?
ਆਪਣੇ ਆਪ ਨੂੰ
ਜੱਚਦੇ ਨੇ ਦੋਵੇਂ ਮੁੰਡੇ ਸੱਚੀ, ਮੈਨੂੰ ਸਰਕਾਰੀ ਸਕੂਲ ਵਾਲੇ ਲੱਗੀ ਜਾਂਦੇ ਨੇ।
मैं क्या करूं फिर, जॉब छोड़ दूं?
ਹੁਣ ਕੋਈ ਚਾਹ ਪਿਲਾ ਦੇ। ਕਹਿੰਦੇ ਕੌਣ ਆ ਗਿਆ ਹੈ? ਉਹ ਵੀਰੇ ਠੀਕ ਠਾਕ?
यही नहीं, अभी और सुनिए।
ਆਏ ਕਰੋ ਬਈ, ਇੱਕ ਫਰੈਂਚ ਫਰਾਈਜ਼ ਲਿਆਓ ਜੀ ਪਲੇਟ ਹੈ। ਦੇਖ ਬੋਲਣਾ ਕੁਝ ਨਹੀਂ ਹੈਗਾ, ਚੁੱਪ ਕਰਕੇ ਉਧਰ ਨੂੰ ਲਿਆਓ। ਇਹ ਹੈਲੋ ਹੈਲੋ, ਇਧਰ ਦਿਖਾਇਓ ਮੂੰਹ ਇਹਨਾਂ। ਇਹ ਯੂਨੀਵਰਸਿਟੀ ਇਹਨਾਂ ਦੇ ਯੋਗ ਨਹੀਂ ਹੈਗੀ, ਇਹਨੂੰ ਕੱਢਿਆ ਜਾਵੇ ਇੱਥੋਂ।
कौन है ये लोग, कहां से आते हैं ये?
ਬਹੁਤ ਸਵਾਦ ਸੀਗੀ, ਤੁਸੀਂ ਭੁੱਖੇ ਸਾਧੂਆਂ ਦੀ ਸੇਵਾ ਕਰੀ ਆ ਤੇ ਬਾਕੀ ਇਹ ਆ ਵੀ ਉਹ ਲਾਇਕ ਨਹੀਂ ਯੂਨੀਵਰਸਿਟੀ।
ਤੁਸੀਂ ਹੁਣ ਥੱਲੇ ਕਾਹਤੋਂ ਉਤਾਰਤਾ ਜੀ?
ਉਹ ਰੰਗ ਮੇਰੇ ਪਰ ਵੀ ਚੜਨ ਲੱਗ ਗਿਆ।
ਉਹ
ਚੱਲ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਸੁਖਚੈਨ ਸਿੰਘ, ਕੈਮਰਾਮੈਨ ਜਗਦੀਪ ਸਿੰਘ ਦੇ ਨਾਲ ਤੁਹਾਡਾ ਅੱਜ ਤੋਂ ਫੇਰ ਸਵਾਗਤ ਕਰਦਾ 8ਵੇਂ ਦਿਨ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਤਿਆਰ ਹੋ ਕੇ ਟੌਰਾਂ ਕੱਢ ਕੇ ਯੂਨੀਵਰਸਿਟੀ ਪਹੁੰਚ ਚੁੱਕੇ ਹਾਂ ਤੇ ਅੱਗੇ ਦਾ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕੀ ਕਰਦੇ ਹਾਂ ਕੀ ਨਹੀਂ। Follow me.
ਆਹ ਲਓ ਜੀ, ਸਾਡਾ ਅਗਲਾ ਬੰਦਾ ਸਾਨੂੰ ਮਿਲ ਚੁੱਕਿਆ ਤੇ ਅੱਜ
ਐਂਟਰ ਹੁੰਦੇ ਹੀ ਸਾਨੂੰ ਸਾਡਾ ਛੋਟਾ ਭਾਈ ਮਿਲ ਗਿਆ।
ਛੋਟਾ ਭਾਈ, ਛੋਟਾ ਭਾਈ, ਹੈਲੋ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚੰਗੀ ਭਲੀ ਜ਼ਿੰਦਗੀ ਲੰਘਦੀ ਪਈ ਸੀ।
ਹਾਂ।
ਮੈਂ ਗੇੜੀ ਤੇ ਗੇੜੀ ਦੇ ਰਿਹਾ ਸੀ।
ਹਾਂ।
ਦੋ ਸ਼ੈਤਾਨ ਆ ਗਏ ਨੇ, ਤੀਜਾ ਸ਼ੈਤਾਨ ਰਲ ਗਿਆ ਏ, ਹੁਣ ਸ਼ੈਤਾਨੀਆਂ ਹੋਣਗੀਆਂ।
ਲਓ ਜੀ, ਅੱਜ ਅਸੀਂ ਫੇਰ ਆ ਗਏ। ਇਹ ਦੋ ਤਿਆਰ ਨੇ, ਅੱਜ ਮੈਂ ਦੋ ਲੋਟੀਆਂ। ਹਾਂਜੀ।
ਤਿਆਰ ਤਾਂ ਕਾਹਨੂੰ ਭਰਾਵਾ, ਖੂਬਸੂਰਤੀ ਤਾਂ ਕਹਿੰਦੇ ਰੰਗ 'ਚ ਹੀ ਹੁੰਦੀ ਹੈ ਜਿਹੜੀ।
ਤਾਂ ਹੀ ਕਾਲੀ ਆ। ਸਹੀ ਗੱਲ ਆ, ਨਹੀਂ ਸੱਚੀ ਗੱਲ ਆ, ਖੂਬਸੂਰਤੀ ਰੰਗ ਚ ਹੁੰਦੀ ਆ, ਖੂਬਸੂਰਤੀ ਰੰਗ ਚ ਹੁੰਦੀ ਆ। ਅੱਜ ਇੱਕ ਬਰਾਊਨ ਤੇ ਟੈਨ ਕਲਰ ਪਾਇਆ ਹੋਇਆ, ਇੱਧਰ ਸਕਾਈ ਤੇ ਵਾਈਟ ਆ। ਖੂਬਸੂਰਤੀ ਹਾਂ, ਤੇਰੀ ਵਰਦੀ ਜਮਾਂ ਹੀ ਉਹ ਲੱਗਦੀ ਆ ਜਿਵੇਂ ਮੰਤਰੀ ਦੀ ਸਿਕਿਉਰਿਟੀ ਨਹੀਂ ਹੁੰਦੀ ਕਿਸੇ ਦੀ।
ਵਰਦੀ ਹੈ ਵੀਰੇ, ਮੇਰੀ ਤਾਂ ਵਰਦੀ ਹੈ।
ਆਹ ਦੇ ਪ੍ਰੋਪਰ। ਹਾਂ, ਬਸ ਦੇਖਦੇ ਦੇਖਦੇ ਆਹੀ ਲੱਛਣਾਂ ਕਰਕੇ ਸਾਨੂੰ ਕੋਈ ਸੀਰੀਅਸ ਨਹੀਂ ਲੈਂਦਾ। ਹਾਂ ਓਕੇ ਵੀਰੇ। ਲਓ ਜੀ, ਸਾਡੇ ਵਿਚਕਾਰ ਪਹੁੰਚ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ, ਅੱਜ ਦੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ।
ਮੈਂ ਵੀਰੇ ਅੰਦਰ ਦੇਖ ਆਇਆ, ਅੰਦਰ ਬਿਲਕੁਲ ਓਕੇ ਆ ਮਾਹੌਲ। ਕੱਲ ਦੇ ਪ੍ਰੋਗਰਾਮ ਦੀ ਤਿਆਰੀ ਹੋ ਰਹੀ ਹੈ, ਸੈਮੀਨਾਰ ਹਾਲ ਸਜਾਇਆ ਜਾ ਰਿਹਾ।
ਹਾਂ ਹਾਂ,
ਫੁੱਲੇ ਫੁੱਲ ਆ, ਮਸ਼ਹੂਰੀ ਆ ਗਈ ਤੀ, ਫੁੱਲੇ ਫੁੱਲ ਲਾ ਰਹੇ ਨੇ ਤੇ ਕੱਲ ਨੂੰ ਆਪਾਂ ਉੱਥੇ ਸਵਾਗਤ ਹੋਣਾ ਆ।
ਆਓ ਦੇ ਉਹ ਲਾਤਾ ਉਹਦੇ ਮੂਹਰੇ।
ਆ ਮਸ਼ਹੂਰੀ ਫੇਰ ਆ ਗਈ ਤੀ ਜੀ,
ਹਾਂ, ਮਸੂਰੀ ਬੰਦ ਕਰ, ਮਸੂਰੀਆਂ ਬੰਦ ਕਰ, ਮਸੂਰੀਆਂ ਬੰਦ ਕਰ, ਮਸੂਰੀਆਂ ਚਲਾਉਣੀਆਂ
ਇੰਨੀ ਘਟੀਆ ਮਸ਼ਹੂਰੀ, ਇੰਨੀ ਘਟੀਆ ਮਸ਼ਹੂਰੀ ਤੇ ਨਹੀਂ। ਤੇ ਆਜੋ ਤੁਹਾਨੂੰ ਆਪਾਂ ਦਰਸ਼ਨ ਕਰਨੇ ਆਪਣੀ ਕੰਟੀਨ ਦੇ। ਹੈ
ਕੰਟੀਨ ਦੇ। ਫੋਲੋ ਮੀ। ਦੱਸੀ ਦੱਸੀ ਦੀ ਟੌਰ ਬਾਰੇ ਖਿਆਲ ਦੱਸ।
ਸੋਹਣਾ ਲੱਗ ਰਿਹਾ ਹੈਗਾ। ਇੱਧਰ ਕਿਆ ਖਿਆਲ, ਇੱਧਰ ਦੱਸੋ ਤੁਸੀਂ ਇੱਧਰ
ਗਾਡਰ ਜੂਮਸ।
ਹੁਮਸ ਕਹਿੰਦਾ ਗਰਮੀ ਹੁਮਸ।
ਹੈ। ਤਾਂ ਹੀ ਤਾਂ ਕੁਝ ਪਾਇਆ ਨਹੀਂ ਹਜੇ ਤਾਂ ਮੈਂ ਕੋਟੀ ਪਾਉਣ ਦੀ ਸੋਚ ਰਿਹਾ ਸੀ।
ਹਾਏ ਹਾਏ, ਤੈਨੂੰ ਚਾਅ ਕਾਹਦਾ ਚੜਿਆ ਅੱਜ? ਚਾਅ ਦੱਸ ਪਹਿਲਾਂ, ਚਾਅ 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 ਦੱਸ ਕਾਹਦਾ।
ਅੱਜ ਠੰਡ ਬਹੁਤ ਹੈ। ਦੁਬਾਰਾ
ਸਾਡਾ ਬੰਦਾ ਸਾਨੂੰ ਗਲਤ ਜਿਹਾ ਲੱਗਦਾ ਜੀ। ਇਹ ਜਿਹੜੇ ਹਿਸਾਬ ਨਾਲ ਜੱਫੀ ਪਾ ਕੇ ਖੜੇ ਰਹੇ, ਇਹ ਹੈਰਾਨੀ ਦੀ ਗੱਲ ਆ ਵੀ ਦੇਖੋ ਬਿਸਮਿੱਲਾ ਬਿਸਮਿੱਲਾ ਹੀ ਬਿਸਮਿੱਲਾ ਬਿਸਮਿੱਲਾ ਹੀ ਕਰੀ ਜਾਂਦੇ ਨੇ ਗੱਤੇ ਖੜੇ।
ਅਸੀਂ ਮਾਫੀ ਚਾਹੁੰਦੇ ਹਾਂ, ਅਸੀਂ ਉਹ ਸੀਨ ਕੈਪਚਰ ਨਹੀਂ ਕਰ ਸਕੇ।
ਕੀ ਕਹਿਣਾ ਚਾਹੁੰਦੇ ਹੋ ਫਿਰ ਅੱਜ?
ਮੈਂ
ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਯਾਰ ਸੋਹਣੀ ਬਹੁਤ ਲੱਗੀ ਜਾਂਦੇ ਅਸੀਂ ਅੱਜ ਆਪਣੇ ਆਪ ਨੂੰ ਇਹ ਲੱਗੀ ਜਾਂਦੇ ਆ, ਹੋਰਾਂ ਦਾ ਕੋਈ ਪਤਾ ਨਹੀਂ, ਆਪਣੇ ਆਪ ਨੂੰ ਇਹ ਸੋਹਣੇ ਲੱਗੀ ਜਾਂਦੇ ਆ।
ਜੱਚਦੇ ਨੇ ਦੋਵੇਂ ਮੁੰਡੇ ਸੱਚੀ ਮੈਨੂੰ ਸਰਕਾਰੀ ਸਕੂਲ ਵਾਲੇ ਲੱਗੀ ਜਾਂਦੇ ਨੇ।
ਤੇ ਦੇਖਦੇ ਆ ਹੁਣ ਕੋਈ ਚਾਹ ਪਿਲਾ ਦੇ।
ਕੋਈ ਮਿੱਤਰ ਪਿਆਰਾ ਕੋ ਖਲਾ ਪਲਾ ਦਵੇ ਹੈ।
ਮਿੱਤਰ ਪਿਆਰੇ ਤਾਂ ਬਥੇਰੇ ਨੇ, ਜਾਣ ਨੂੰ ਅੱਜ ਜੀ ਆ ਪਤਾ ਨਹੀਂ ਕਾਹਤੋਂ ਨਹੀਂ ਕਹਿੰਦੇ, ਸੰਗ ਜੀ ਆਈ ਜਾਂਦੀ ਆ।
ਅੱਛਾ, ਤੁਸੀਂ ਸੰਗਣ ਵਾਲਿਆਂ ਚੋਂ।
ਮੈਂ ਤਾਂ ਆਪ ਹੈਰਾਨ ਵੀ ਅੱਜ ਹੋ ਕੀ ਗਿਆ। ਵਾਹਿਗੁਰੂ ਜੀ ਕਾ
ਲਓ ਜੀ, ਸਾਡੇ 'ਚ ਇੱਕ ਮਿੱਤਰ ਪਿਆਰਾ ਹੋਰ ਆ ਗਿਆ ਨਾਲ, ਗੁਪਤੀ ਹੱਥ ਮੇ ਇਸਕੇ ਗੁਪਤੀ ਹੈ।
ਕਹਿੰਦੇ ਕੌਣ ਆ ਗਿਆ ਹੈ?
ਅਸੀਂ ਆ ਗਏ, ਅਸੀਂ ਆ ਗਏ।
ਲੋ ਵੀਰੇ ਠੀਕ ਠਾਕ ਜੀ? ਆਏ ਕਰੋ ਬਈ, ਇੱਕ ਫਰੈਂਚ ਫਰਾਈਜ਼ ਲਿਆਓ ਜੀ ਪਲੇਟ ਹੈ।
ਹਾਂਜੀ ਹਾਂ।
ਦੇਖ ਬੋਲਣਾ ਕੁਝ ਨਹੀਂ ਹੈਗਾ, ਚੁੱਪ ਕਰਕੇ ਉਧਰ ਨੂੰ ਲਿਆਓ।
ਨਹੀਂ ਯਾਰ, ਨਹੀਂ ਇਹ
ਨਹੀਂ ਗਾਹ ਪਾ ਦਾਂਗੇ ਹੁਣ ਤੇਰਾ ਮੰਗਣਾ ਹੋਇਆ ਵਾ।
ਇਹ ਆਏ ਹੋਏ।
ਨਹੀਂ ਗਾਹ ਪਾ ਦਾਂਗੇ ਤੇਰਾ ਮੰਗਣਾ ਹੋਇਆ ਵਾ।
ਨਹੀਂ
ਲਿਆ।
ਦਿਖਾ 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 ਦਿਖਾ।
ਇਹ ਹੈਲੋ ਹੈਲੋ, ਇਧਰ ਦਿਖਾਇਓ ਮੂੰਹ ਇਹਨੇ। ਇਹ ਯੂਨੀਵਰਸਿਟੀ ਇਹਨਾਂ ਦੇ ਯੋਗ ਨਹੀਂ ਹੈਗੀ, ਇਹਨੂੰ ਕੱਢਿਆ ਜਾਵੇ ਇੱਥੋਂ।
ਇਹਦੇ ਨਾਲ
ਤੇ ਸਰ ਤੁਸੀਂ ਕੀ ਕਹਿਣਾ ਚਾਹੋਗੇ ਹੁਣ? ਤੁਸੀਂ ਕੰਟੀਨ 'ਚ ਤੁਹਾਨੂੰ ਚਾਹ ਪਿਲਾਈ ਗਈ ਅੱਜ, ਕੀ ਕੀ ਤੁਹਾਡੇ ਕੀ ਵਿਚਾਰ ਨੇ?
ਮੇਰੇ ਵਿਚਾਰ ਤੁਹਾਡੇ ਨਾਲ ਸਹਿਮਤ ਨੇ ਜੀ।
ਹਾਂ
ਚਾਹ ਬਹੁਤ ਸਵਾਦ ਸੀਗੀ, ਤੁਸੀਂ ਭੁੱਖੇ ਸਾਧੂਆਂ ਦੀ ਸੇਵਾ ਕਰੀ ਆ। ਤੇ ਬਾਕੀ ਇਹ ਆ ਵੀ ਉਹ ਲਾਇਕ ਨਹੀਂ ਯੂਨੀਵਰਸਿਟੀ ਦੇ।
ਇਹ ਗੱਲ ਤਾਂ ਪੱਕੀ ਆ ਨਾ।
ਹਾਂ, ਆਈ ਫਿਰਦੇ ਹੋ ਸੁੱਕੇ ਸਿੱਧੂ ਜੇ।
ਦੇਖ ਮੈਂ ਤਾਂ ਤੈਨੂੰ ਦੱਸਿਆ ਸੀ ਨਾ ਵੀ ਅੱਜ 17 ਤਰੀਕ ਆ।
ਬਾਕੀ
ਨਹੀਂ ਤੁਸੀਂ ਹੁਣ ਥੱਲੇ ਕਾਹਤੋਂ ਉਤਾਰਤਾ ਜੀ? ਹੈਲੋ, ਤੁਸੀਂ ਹੁਣ ਥੱਲੇ ਕਾਹਤੋਂ ਉਤਾਰਤਾ ਜੀ?
ਉਹ ਰੰਗ ਮੇਰੇ ਪਰ ਵੀ ਚੜਨ ਲੱਗ ਗਿਆ ਤੇ
ਉਹ
ਇਹ ਫਿਜ਼ੀਕਲ ਵਾਲਾ ਬੰਦ ਚੱਕਿਆ, ਉੱਥੋਂ ਲੈ ਕੇ ਇੱਥੇ ਤੱਕ ਨੇ ਲਿਆ ਹੋਇਆ ਜੀ। ਇਹ ਤੋਂ
ਵਾਹ ਜੀ ਵਾਹ।
ਉਹ ਨਹੀਂ
ਲਓ ਜੀ,
ਫੋਟੋ ਲੱਗ ਮੁਕਾਬਲਾ ਹੋ ਰਿਹਾ ਜੀ।
ਹਾਂ ਇਹ ਕਹਿੰਦੇ ਜੀ ਮੇਰੀ ਵੀ ਲੱਗੀ ਆ, ਸਾਡੀ ਵੀ ਲੱਗੀ ਆ।
ਛੇਵੇਂ ਫਲੋਰ ਤੇ ਮੇਰੀ ਲੱਗੀ, ਪੰਜਵੇਂ ਤੇਰੀ ਲੱਗੀ ਵੀ ਹੈ ਜੀ।
ਤੇ
ਮੇਰੀ ਫਰੰਟ ਤੇ ਲੱਗੀ ਵੀ ਆ ਪੰਜਵੇਂ ਤੇ।
ਦੂਜੇ ਫਲੋਰ ਤੇ
ਅੱਜ ਦੇਖ ਕੇ ਆਉਣੀ ਹੈ ਜੀ ਅਸੀਂ ਜਾ ਕੇ ਸਾਡੀ ਫੋਟੋ।
ਤੂੰ ਇਹ ਦੇਖ, ਪੰਜਵੇਂ ਤੇ ਜਾਣ ਲੱਗਿਆ ਅਗਲਾ ਥੱਕ ਜਾਂਦਾ ਆ, ਦੂਜਾ ਛੇਤੀ ਉਹ ਆ ਜਾਂਦਾ। ਤੇ
ਲਿਖਿਆ ਹੋਇਆ ਵੀਰੇ,
ਛੇਵੇਂ ਤੱਕ ਮੈਨੂੰ ਤਾਂ ਲੈ ਕੇ ਜਾਣੇ ਪੈਂਦੇ ਨੇ ਵੀ ਦੇਖਿਓ ਮੇਰੀ ਫੋਟੋ ਲੱਗੀ ਵੀ ਉੱਪਰ। ਮੇਰਾ ਫਲੋਰ ਹੈ ਉਹ ਮਾਰਿਆ ਉੱਪਰ ਰੱਬ ਦੀ ਧੁੰਨੀ 'ਚ ਜੀ।
ਤੇਰੀ ਕਿਹੜੇ ਸੰਬੰਧ ਚ ਲੱਗੀ ਆ ਵੀਰ?
ਮੇਰੇ ਮੈਂ ਜੀ ਉਹ ਇੰਟਰਵਰਸਿਟੀ ਖੇਡ ਕੇ ਆਏ ਮੈਂ, ਮੇਰੇ
ਇਹ ਤਾਂ ਕੋਈ ਚੋਰੀ ਕਰਦਾ ਫੜ ਲਿਆ ਸੀ।
ਤੇ ਲਓ ਜੀ,
ਮੈਡਲ ਨੇ ਜੀ, ਆਏ ਵਾਰ ਮੇਰੇ ਮੈਡਲ ਆਉਂਦੇ ਨੇ, ਇਹਦੇ ਵੀ ਆਉਂਦੇ ਨੇ ਜੀ। ਇਹ ਫਰਕ ਇੰਨਾ ਕਿ ਇਹ ਗੋਲਡ ਲੈ ਕੇ ਆਉਂਦਾ, ਮੈਂ ਸਿਲਵਰ ਲੈ ਕੇ ਆਉਂਦਾ ਜੀ।
ਉਹ ਵਾਹ ਜੀ ਵਾਹ।
ਇਹ ਜੀ, ਇਹ ਇੱਥੇ ਕੁਛ ਯਾਦ ਆਉਂਦਾ ਸਾਨੂੰ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ ਫਤਿਹ। ਮੇਰਾ ਨਾਮ ਜਗਦੀਪ ਸਿੰਘ, ਮੈਂ ਬਹੁਤ ਗਰੀਬ ਸੀਗਾ ਜੀ। ਮੇਰੀ ਯੂਨੀਵਰਸਿਟੀ ਨੇ ਫੀਸ ਮਾਫ ਕੀਤੀ, ਯੂਨੀਵਰਸਿਟੀ ਦਾ ਬਹੁਤ ਬਹੁਤ ਧੰਨਵਾਦ।
ਹਾਂ,
ਇਹ ਡਾਇਲੋਗ ਇਹ ਚੱਲਦੇ ਸਨ।
ਇਸ ਸਕਰੀਨ ਤੇ ਦੱਸ ਰਹੇ ਹੋ।
ਇਹ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜੀ?
ਬਿਲਕੁਲ ਸਹਿਮਤ ਹਾਂ ਸਰ, ਮੇਰੀ ਹੁਣ ਵੀ ਚੱਲਦੀ ਹੈ, ਪ੍ਰਮੋਸ਼ਨ ਹੁੰਦੀ ਰਹਿੰਦੀ ਹੈ ਮੇਰੀ ਉਰੇ।
ਵਾਹ ਵਾਹ ਜੀ ਵਾਹ।
ਹਾਂ ਦੇਖੋ ਜੀ, ਠੰਡਾ ਹੋ ਗਿਆ ਸ਼ੁਰੂ, ਹੁੱਡੀਆਂ ਹੱਡੀਆਂ ਲੀਆਂ ਕੱਢ, ਕੋਟ ਪਾ ਲਏ।
ਹਾਂਜੀ।
ਤੇ ਇੱਕ ਤਾਂ ਅਸੀਂ ਊਂ ਥੋੜ੍ਹੇ ਜਿਹੇ ਮੋਟੇ ਆ ਹਨਾ, ਇੱਕ ਸੁੱਖਣਾ ਹੁਣ ਇਹਨੇ ਉਹ ਕਰ ਦੇਣਾ ਫਿਰ ਸਾਨੂੰ, ਅਗਲਾ ਹਰੇਕ ਮੋਟਾ ਮੋਟਾ ਕਹਿੰਦਾ। ਤੇ ਨੰਬਰ 2 ਤੇ ਗੱਲ ਆਹ ਵੀ ਅੱਜ ਵਿਹਲੇ ਜੇ ਆਪਾਂ ਕੰਮ ਕਰਨਾ, ਕੰਮ ਤਾਂ ਲੱਛਣ ਹੈ ਨਹੀਂ ਸਾਡੇ ਜੀ, ਕੰਮ ਸਾਡਾ ਬਹੁਤ ਪਿਆ, ਲੱਛਣ ਸਾਡੇ ਹੈ ਨਹੀਂ।
ਕਰ ਲਾਂਗੇ ਕੁਛ।
ਤੇ ਦੇਖਦੇ ਹਾਂ ਹੁਣ ਅਸੀਂ ਅੱਜ ਵੀ ਕੀ ਬਣਦਾ। ਬੰਦੇ ਸਾਡੇ ਗਏ ਨੇ ਉੱਪਰ ਡਿਪਾਰਟਮੈਂਟ 'ਚ, ਮੁੜ ਕੇ ਆਉਣਗੇ ਫਿਰ ਦੇਖਾਂਗੇ। ਲਓ ਜੀ, ਯੂਨੀਵਰਸਿਟੀ ਚਾਹ ਪੀ ਕੇ ਤੇ ਇੱਕ ਦੋ ਕੰਮ ਅਸੀਂ ਕਰਕੇ ਮੈਡਮ ਮਾਸਟਰ ਨੂੰ ਮਿਲ ਕੇ ਹਨਾ, ਸਾਡਾ ਕੱਲ੍ਹ ਵਾਲਾ ਆਉਣ ਵਾਲਾ ਪ੍ਰੋਜੈਕਟ ਉਹਦੇ ਬਾਰੇ ਦੇਖ ਕੇ ਅਸੀਂ ਵੀ ਕਿੱਥੇ ਕੀ ਕਿਵੇਂ ਆ।
ਹਾਂ,
ਅਸੀਂ ਹੁਣ ਫਿਰ ਚੱਲੇ ਸਟੂਡੀਓ, ਸਟੂਡੀਓ ਜਾ ਕੇ ਅਸੀਂ ਦੇਖਾਂਗੇ ਵੀ ਕੁਛ ਕਰਾਂਗੇ।
ਨਹੀਂ, ਅੱਜ ਅਸੀਂ ਆਉਣ ਵਾਲੇ ਨਵੇਂ ਪ੍ਰੋਜੈਕਟ ਦੀ ਵੀ ਗੱਲਬਾਤ ਕਰਕੇ ਆਏ ਆ, ਸ਼ਾਇਦ ਉਹ ਛੇਤੀ ਉਹ ਸਿਰੇ ਚੜ੍ਹਾਏ ਹੋਏ।
ਹਾਂ, ਜਲਦੀ ਅਸੀਂ ਨਵਾਂ ਇੱਕ ਪ੍ਰੋਜੈਕਟ ਵਿੱਚ ਲਿਆਵਾਂਗੇ,
ਉਹ ਇੱਕ ਸਰਪ੍ਰਾਈਜ਼ ਆ ਸਾਰਿਆਂ ਲਈ, ਉਹ ਸਾਡੇ ਲਈ ਵੀ ਸਰਪ੍ਰਾਈਜ਼ ਆ, ਤੁਹਾਡੇ ਲਈ ਵੀ ਸਰਪ੍ਰਾਈਜ਼ ਆ।
ਦੇਖਦੇ ਹਾਂ ਕੋਈ ਨਾ ਕੋਈ ਤਾਂ ਕਰਾਂਗੇ ਹੀ, ਕਰੇ ਤੇ ਲੋਟ ਆਉਂਦਾ ਕੰਮ।
ਕਰਾਂਗੇ।
ਤੇ ਬਾਕੀ ਇਹ ਆ ਵੀ ਮਿੱਤਰ ਪਿਆਰੇ, ਅੱਜ ਸਾਡਾ ਦੂਜਾ ਦਿਨ ਸੀ ਵੀ ਜਦੋਂ ਸਾਡੀ ਕਿਸੇ ਨਾਲ ਮੀਟਿੰਗ ਫਿਕਸ ਸੀਗੀ ਕਿਸੇ ਕੰਮ 'ਚ ਸੰਬੰਧ 'ਚ, ਵੀ ਅਗਲਾ ਸਾਨੂੰ ਟਾਈਮ ਦੇ ਕੇ ਮੁੱਕਰਿਆ ਨਹੀਂ।
ਤੇ ਉਹ ਮਿਲ ਗਏ, ਮੁੱਕਰਿਆ ਨਹੀਂ ਅਗਲਾ।
ਨਹੀਂ, ਸਾਡੀ ਹਾਲਾਤ ਇਹੋ ਜਿਹੀ ਆ ਵੀ ਬਲਕਾਰ ਜੱਗੀ ਦਾ ਫੋਨ ਆ ਗਿਆ। ਲਓ ਵੀ ਸੱਜਣੋ ਮਿੱਤਰੋ, ਘੁੰਮ ਫਿਰ ਕੇ ਆ ਕੇ ਫੇਰ ਆ ਗਏ ਆਪਾਂ ਆਪਣੇ ਸਟੂਡੀਓ। ਤੇ ਅੱਜ ਦਾ ਬਲੌਗ ਇੱਥੇ ਹੀ ਮੁਕਾਉਂਦੇ ਆ। ਬਾਕੀ ਅੱਜ ਕੰਮ ਕਰਾਂਗੇ ਥੋੜ੍ਹਾ ਬਹੁਤਾ, ਤੇ ਘੁੰਮੀਆਂ ਫਿਰੀਆਂ ਹੋ ਗਈਆਂ ਬਹੁਤ। ਬਲੌਗ ਆਪਣਾ ਇੱਥੇ ਹੀ ਮੁੱਕਦਾ। ਜਿਹਨੇ ਜਿਹਨੇ ਆਪਣਾ ਬਲੌਗ ਬਾਕੀ ਨਹੀਂ ਦੇਖੇ, ਸਾਰੇ ਬਲੌਗ ਦੇਖਿਓ। ਤੇ ਮਿਲਦੇ ਹਾਂ ਹੁਣ ਆਪਾਂ ਅਗਲੇ ਬਲੌਗ 'ਚ। ਕੱਲ੍ਹ ਨੂੰ ਆਪਾਂ ਨਾਲੇ ਕੰਮ ਹੋ ਗਿਆ, ਕੰਮ ਵੀ ਦਿਖਾਵਾਂਗੇ ਤੇ ਨਾਲੇ ਬਲੌਗ ਵੀ ਦਿਖਾਵਾਂਗੇ। Okay, bye bye.